ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਤੁਹਾਡਾ ਮਾਈ YouTube channel ਤੇ। ਅੱਜ ਵੀ ਆਪਾਂ ਮੈਚਿੰਗ ਸੂਟ ਲੈ ਕੇ ਆਏ ਹਾਂ। ਪਾਰਟੀ ਵੇਅਰ ਸੂਟ ਵੀ ਐਡ ਹੁੰਦੇ ਨੇ ਔਰ ਡੇਲੀ ਵੇਅਰ ਵੀ ਸੂਟ ਆਪਣੇ ਕੋਲ ਐਡ ਹੁੰਦੇ ਨੇ। ਇਹ ਵਾਲੇ ਜੋ ਸੂਟ ਤੁਸੀਂ ਸੂਟ ਦੇਖ ਰਹੇ ਹੋ, ਇਹ ਮੈਚਿੰਗ ਸੂਟ ਰਹਿਣਗੇ ਪਿਓਰ ਕਾਟਨ ਦੇ। ਪਿਓਰ ਕੈਮਰਿਕ ਕਾਟਨ ਰਹੇਗਾ, ਪ੍ਰਿੰਟਡ ਸ਼ਰਟ ਰਹੇਗਾ ਇਸ ਦੇ ਨਾਲ ਇੱਕ ਅੱਸੀ ਵੱਡੇ ਪਣੇ ਦੇ ਵਿੱਚ। ਬਾਟਮ ਰਹੇਗੀ ਇਸ ਦੇ ਨਾਲ ਪਲੇਨ ਇੱਕ ਅੱਸੀ ਵੱਡੇ ਪਣੇ ਦੇ ਵਿੱਚ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਬਾਈ ਕਰਨਾ, WhatsApp number ਮੇਰਾ ਮੈਂਸ਼ਨ ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਚਾਰ ਸੌ ਪੰਜਾਹ ਦੇ ਵਿੱਚ ਤੁਸੀਂ ਘਰ ਬੈਠੇ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਇੱਕ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਰਹਿਣਗੇ, ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ। ਤੁਸੀਂ ਸ਼ਰਟ ਤੇ ਡਿਜ਼ਾਈਨ, ਲੈਸ ਵਰਕ ਦਾ ਡਿਜ਼ਾਈਨ ਬਣਾ ਸਕਦੇ ਹੋ। ਇਹ ਵੀ ਵਿਦਆਊਟ ਦੁਪੱਟਾ ਰਹਿਣਗੇ, ਪਿਓਰ ਕਾਟਨ ਪ੍ਰਿੰਟਡ ਸ਼ਰਟ ਰਹੇਗੀ। ਨਾਲ ਇਸ ਦੇ ਜੋ ਰਹੇਗਾ ਦੋ ਮੀਟਰ ਕਾਟਨ ਦਾ ਚਿਕਨ ਦਾ ਪਲਾਜ਼ੋ। ਸ਼ਰਟ ਦੀ ਜੋ ਕੱਟ ਰਹੇਗੀ ਢਾਈ ਮੀਟਰ ਮਿਲੇਗੀ। ਚਾਰ ਸੌ ਸੱਠ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹ ਵੀ ਸਾਰੇ ਕਲਰ ਪ੍ਰਿੰਟ ਅਵੇਲੇਬਲ ਨੇ। ਗਰਮੀ ਦੇ ਲਈ ਬਹੁਤ ਹੀ ਵਧੀਆ ਫੈਬਰਿਕ ਆ ਸਾਰਿਆਂ ਸੂਟ ਜੋ ਆਪਾਂ ਐਡ ਕੀਤੇ ਨੇ ਸਾਰੇ ਸੂਟ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਤੁਸੀਂ ਚੈਨਲ ਤੇ ਜਾ ਕੇ ਪਾਰਟੀ ਵੇਅਰ ਸੂਟ ਵੀ ਆਪਾਂ ਵੀਡੀਓ ਵਿੱਚ ਐਡ ਕੀਤੇ, ਉਹ ਵੀ ਦੇਖ ਸਕਦੇ ਹੋ। ਇਹ ਵੀ ਪਿਓਰ ਕਾਟਨ ਦੇ ਰਹਿਣਗੇ, ਮੈਚਿੰਗ ਸੂਟ ਪਿਓਰ ਕਾਟਨ ਦਾ। ਵੱਡੇ ਪਣੇ 'ਚ ਸ਼ਰਟ ਰਹੇਗੀ, ਵੱਡੇ ਪਣੇ ਵਿੱਚ ਪਲੇਨ ਬਾਟਮ ਰਹੇਗੀ। ਵਿਦਆਊਟ ਦੁਪੱਟਾ ਮਿਲਣਗੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਚਾਰ ਸੌ ਪੰਜਾਹ 'ਚ ਬਾਈ ਕਰ ਸਕਦੇ ਹੋ। ਸੌ ਪਰਸੈਂਟ ਕਾਟਨ ਰਹੇਗੀ, ਨਾਮ ਟੈਕਸ ਬ੍ਰਾਂਡ ਦਾ ਫੈਬਰਿਕ ਆ, ਡਿਜੀਟਲ ਪ੍ਰਿੰਟ ਸ਼ਰਟ ਆ ਐਂਡ ਇਸ ਦੇ ਨਾਲ ਬਾਟਮ ਪਲੇਨ ਰਹੇਗੀ। ਸ਼ਰਟ ਢਾਈ ਮੀਟਰ, ਬਾਟਮ ਢਾਈ ਮੀਟਰ ਮਿਲੇਗੀ। ਅੱਠ ਸੌ ਨੱਬੇ ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਹੀ ਵਧੀਆ ਫੈਬਰਿਕ ਹੁੰਦਾ ਰਾਮਟੈਕਸ ਦਾ। ਰਾਮਟੈਕਸ ਵਾਲੀ ਇਹ ਕਾਟਨ ਰਹੇਗੀ। ਪ੍ਰਿੰਟ ਬਹੁਤ ਪਿਆਰੇ ਨੇ, ਸਰਦਾਰੀ ਕਲਰਾਂ ਦੇ ਵਿੱਚ ਨੇ। ਨੈਕਸਟ ਆਲ ਓਵਰ ਸੂਟ ਰਹੇਗਾ। ਚਾਰ ਸੌ ਦੇ ਵਿੱਚ ਇੱਕ ਤੁਹਾਨੂੰ ਸੂਟ ਮਿਲ ਜਾਏਗਾ ਪਿਓਰ ਕਾਟਨ ਦਾ। ਦੋ ਸੂਟ ਬਾਈ ਕਰੋਗੇ ਤਾਂ ਸੱਤ ਸੌ ਪੰਜਾਹ ਵਿੱਚ ਮਿਲ ਜਾਣਗੇ। ਵਿਦਆਊਟ ਦੁਪੱਟਾ ਸੂਟ ਨੇ। ਡਿਜੀਟਲ ਪ੍ਰਿੰਟ ਜਾਰਜਟ ਢਾਈ ਮੀਟਰ ਸ਼ਰਟ ਰਹੇਗੀ, ਪਲੇਨ ਜਾਰਜਟ ਜਿਸ ਦੇ ਨਾਲ ਬਾਟਮ ਰਹੇਗੀ ਢਾਈ ਮੀਟਰ। ਛੇ ਸੌ ਨੜਿਨਵੇਂ ਵਿੱਚ ਤੁਸੀਂ ਦੋ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਨੇ, ਪ੍ਰਿੰਟ ਬਹੁਤ ਸੋਹਣੇ ਨੇ, ਬਹੁਤ ਹੀ ਜ਼ਿਆਦਾ ਕਲਰਾਂ ਦੇ ਵਿੱਚ ਨੇ, ਬਹੁਤ ਹੀ ਪਿਆਰੇ ਨੇ। ਛੇ ਸੌ ਨੜਿਨਵੇਂ ਵਿੱਚ ਦੋ ਸੂਟ ਬਾਈ ਕਰ ਸਕਦੇ ਹੋ। ਇਹ ਲਿਮਟਿਡ ਸਟਾਕ ਦੇ ਵਿੱਚ ਆ, ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ WhatsApp number ਆਪਣਾ ਮੈਂਸ਼ਨ ਹੁੰਦਾ, ਆਰਡਰ ਪਲੇਸ ਕਰ ਸਕਦੇ ਹੋ।
ਇਹ ਵਾਲੇ ਵੀ ਮੈਚਿੰਗ ਸੂਟ ਰਹਿਣਗੇ without dupatta, pure cambric cotton shirt ਰਹੇਗੀ, ਡਿਜੀਟਲ ਪ੍ਰਿੰਟ, ਪਲੇਨ ਇਸ ਦੇ ਨਾਲ ਬਾਟਮ ਰਹੇਗੀ ਕਾਟਨ ਦੀ। ਚਾਰ ਸੌ ਪੰਜਾਹ 'ਚ ਵੀ ਤੁਸੀਂ ਕੋਈ ਸੂਟ ਬਾਈ ਕਰ ਸਕਦੇ ਹੋ। ਇਹ ਬਾਟਮ ਵਰਕ ਵਾਲੇ ਸੂਟ ਨੇ। ਸ਼ਰਟ ਪਿਓਰ ਕਾਟਨ ਦੀ ਇੱਕ ਪੁਆਇੰਟ ਪੰਜ ਸੱਤ ਵੱਡੇ ਪਣੇ ਦੇ ਵਿੱਚ, ਕਾਟਨ ਦੀ ਬਾਟਮ ਰਹੇਗੀ, ਢਾਈ ਮੀਟਰ ਪੈਚ ਵਰਕ ਹੋਇਆ, ਕੋਟਾ ਡੋਰੀ। ਛੇ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ ਘਰ ਬੈਠੇ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਬਾਟਮ ਇਸ ਦੇ ਨਾਲ ਜੋ ਰਹੇਗਾ ਚਿਕਨ ਦਾ ਰਹੇਗਾ। ਇੱਕ ਪੁਆਇੰਟ ਪੰਜ ਸੱਤ ਵੱਡੇ ਪਣੇ ਦੇ ਵਿੱਚ ਰਹੇਗੀ ਸ਼ਰਟ ਕੈਮਰਿਕ ਕਾਟਨ ਦੀ, ਸੁਪਰ ਫਾਈਨ ਫੈਬਰਿਕ ਰਹੇਗਾ, ਕਾਟਨ ਦਾ ਪਲਾਜ਼ੋ ਰਹੇਗਾ ਚਿਕਨ ਦਾ ਦੋ ਮੀਟਰ। ਸਾਰੇ ਪ੍ਰਿੰਟ ਕਲਰ ਅਵੇਲੇਬਲ ਨੇ। ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। ਓਨਲੀ ਪੰਜ ਸੌ ਦੇ ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਡਿਸਕਾਊਂਟ ਆਇਆ ਹੋਇਆ ਇਹਨਾਂ ਸੂਟਾਂ ਉੱਪਰ। ਜਲਦੀ ਤੋਂ ਜਲਦੀ ਤੁਸੀਂ ਇਹਨਾਂ ਨੂੰ ਬਾਈ ਕਰਨ ਦੇ ਲਈ ਸਕਰੀਨਸ਼ਾਟ ਸੈਂਡ ਕਰੋ ਔਰ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹਨਾਂ ਸੂਟਾਂ ਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਮਿਲ ਜਾਏਗੀ। Thank you ਜੀ।